ਜੀ ਅੱਜ ਆਪਾਂ ਕਰਨ ਜਾ ਰਹੇ ਹਾਂ ਚਿਕਨ ਬਾਰਬੀਕਿਊ। ਚਿਕਨ ਬਾਰਬੀਕਿਊ ਆਪਾਂ ਬਣਾਵਾਂਗੇ, ਪਰ ਪਹਿਲਾਂ ਆਪਾਂ ਨੂੰ ਕੋਲੇ ਚਲਾਉਣੇ ਪੈਣੇ। ਕੋਲੇ ਚਲਾਉਣ ਵਾਸਤੇ ਆਹ ਆਪਣਾ ਜੁਗਾੜ ਹੈਗਾ, ਇਹਨੂੰ ਕਹਿੰਦੇ ਆ ਚਾਰਕੋਲ ਚਿਮਨੀ। ਇਹਦੇ ਅੰਦਰ ਆਪਾਂ ਥੋੜਾ ਜਿਹਾ ਕਾਗਜ਼ ਪਾ ਲਿਆ ਤੇ ਕੋਲੇ, ਤੇ ਹੁਣ ਆਪਾਂ ਇਹਨੂੰ ਬਾਲਾਂਗੇ। ਨੂੰ ਲੱਗਦੇ ਆ ਵੀਹ ਮਿੰਟ ਘੱਟੋ ਘੱਟ। ਵੀਹ ਮਿੰਟਾਂ ਦੇ ਵਿੱਚ ਆਪਣੇ ਸਾਰੇ ਕੋਲੇ ਜਿੰਨੇ ਇਹਦੇ ਵਿੱਚ ਪਾਏ ਆ ਉਹ ਮੱਗ ਜਾਣਗੇ, ਲਾਲ ਹੋ ਜਾਣਗੇ, ਤੇ ਫਿਰ ਆਪਾਂ ਉਸ ਤੋਂ ਬਾਅਦ ਚਿਕਨ ਬਣਾਵਾਂਗੇ। ਹੁਣ ਆਪਾਂ ਮਿਲਦੇ ਹਾਂ ਜਦੋਂ ਚਿਕਨ ਤਿਆਰ ਹੋਊਗਾ। ਆਹ ਅੱਗ ਆਪਾਂ ਲਾਤੀ ਆ, ਹੁਣ ਪੰਜਾਂ ਦਸਾਂ ਮਿੰਟਾਂ ਤੱਕ ਇੱਥੋਂ ਤੱਕ ਅੱਗ ਪਹੁੰਚ ਜੂਗੀ।
ਇਹਦੇ ਵਿੱਚ ਅੱਗ ਚੱਲੂਗੀ ਹੈਂ।
ਹਾਂਜੀ,
ਯਾਨੀ ਕਿ ਫਿਰ ਇਹ ਕੋਲੇ ਲਾਲ ਹੋ ਜਾਣਗੇ ਜਿਹੜੇ ਆਪਾਂ ਇਹਦੇ ਵਿੱਚ ਪਾਏ ਆ ਸਾਰੇ।
ਤੇ ਬਿਲਕੁਲ ਤਿਆਰ ਹੋ ਜਾਣਗੇ ਲਾਲ ਹੋ ਕੇ।
ਕਿੰਨਾ ਕੁ ਵਜਨ ਹੋਊ ਇਹਨਾਂ ਕੋਲਿਆਂ ਦਾ ਜਿਹੜਾ ਵਿੱਚ ਪਾਏ?
ਇਹ ਘੱਟੋ ਘੱਟ ਹੈਗੇ ਆ ਕਿਲੋ ਤੋਂ ਡੇਢ ਕਿਲੋ।
ਕਿਲੋ ਤੋਂ ਡੇਢ। ਇਹ ਇੱਕ ਇਹ ਦੱਸੋ ਵੀਰੇ ਵੀ ਜਿਹੜਾ ਕਿਲੋ ਤੋਂ ਡੇਢ ਕਿਲੋ ਕੋਲਿਆਂ ਦੇ ਨਾਲ ਆਪਾਂ ਕਿੰਨਾ ਚਿਕਨ ਤਿਆਰ ਕਰ ਸਕਦੇ?
ਅਹ ਕੋਲੇ ਜੀ ਅਕਸ- ਆਪਾਂ ਨੂੰ ਕਾਫੀ ਚਾਹੀਦੇ ਹੁੰਦੇ ਆ। ਅਹ ਜੇ ਤੁਸੀਂ ਹਿਸਾਬ ਲਾ ਲਓ ਵੀ ਦੋ ਕਿਲੋ ਚਿਕਨ ਕੁੱਕ ਕਰਨਾ ਤਾਂ ਘੱਟੋ ਘੱਟ ਤੁਹਾਡੇ ਕੋਲੇ ਤਿੰਨ ਕਿਲੋ ਕੋਲੇ ਤਿਆਰ ਹੋਣੇ ਚਾਹੀਦੇ। ਹੁਣ ਆਪਾਂ ਅੱਜ ਆਪਣੇ ਕੋਲ ਦੋ ਕਿਲੋ ਚਿਕਨ ਆ, ਇਹ ਆਪਾਂ ਵਰਤਾਂਗੇ ਬਾਕੀ ਦੇ ਕੋਲੇ ਨੂੰ ਅੱਗ ਲਾਉਣ ਵਾਸਤੇ। ਲਓ ਜੀ, ਇਹ ਆਪਾਂ ਪਾ ਲਏ ਕੋਲੇ, ਤੇ ਹੁਣ ਆਪਾਂ ਪਾਵਾਂਗੇ ਇੱਥੇ ਵੱਡੇ ਕੋਲੇ।
ਕੇਰਾਂ ਜਾਣੀ ਕਿ ਆਪਾਂ ਇਹ ਅੱਗ ਤਿਆਰ ਕਰ
ਇੱਕ ਤਿਆਰ ਕਰ ਲਈ, ਹੁਣ ਆਪਣਾ ਵੱਡੇ ਕੋਲੇ ਚੱਲ ਜਾਂਦੇ। ਲਓ ਜੀ, ਹੁਣ ਆਪਣੀ ਪੰਜਾਹ ਪਰਸੈਂਟ ਤੋਂ ਉੱਪਰ ਹੋ ਚੁੱਕੀ ਆ ਅੱਗ, ਪੂਰੀ ਮੱਗ ਰਹੀ ਆ, ਤੇ ਹੋਰ ਦਸ ਕੁ ਮਿੰਟ ਤੱਕ ਇਹ ਪੂਰੇ ਲਾਲ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਚਿਕਨ ਇਸ ਤੇ ਕੁੱਕ ਕਿਵੇਂ ਕਰਨਾ।
ਲਓ ਜੀ, ਆਪਾਂ ਅੱਜ ਬਣਾਏ ਆ ਦੋ ਤਰ੍ਹਾਂ ਦੇ ਚਿਕਨ, ਦੋਨਾਂ 'ਚ ਸੁੱਕੇ ਮਸਾਲੇ ਲਾਏ ਆ। ਵੈਸੇ ਤੁਸੀਂ ਗਿੱਲੇ ਵਾਲਾ ਵੀ ਬਣਾ ਸਕਦੇ ਆ, ਪਰ ਅੱਜ ਆਪਾਂ ਇਹ ਬਣਾਵਾਂਗੇ। ਇਹਦੇ ਵਿੱਚ ਥੋੜੀਆਂ ਮਿਰਚਾਂ ਤੇ ਆ ਬਿਨਾਂ ਮਿਰਚਾਂ ਵਾਲਾ। ਤੇ ਇਹ ਹੈਗੀ ਆ ਦੇਗੀ ਮਿਰਚ, ਲਾਲ ਮਿਰਚ, ਅਨੀਅਨ ਪਾਊਡਰ, ਗਾਰਲਿਕ ਪਾਊਡਰ ਤੇ ਲੂਣ।
ਕਿਹੜੀ ਕਿਹੜੀ ਮਿਰਚ ਹੈ?
ਤੇ ਨਾਲ ਇਹਦੇ ਨਿੰਬੂ ਲਾਵਾਂਗੇ ਆਪਾਂ ਤੇ ਸਾਲਟ ਜਦੋਂ ਕੁੱਕ ਕਰਾਂਗੇ ਉਹਦੇ ਉੱਪਰ ਪਾਵਾਂਗੇ।
ਲੋੜ ਅਨੁਸਾਰ।
ਹਾਂਜੀ, ਇਹ ਜਦੋਂ ਅੱਗ ਜਮਾਂ ਬੁਝ ਗਈ ਤੇ ਕੋਲੇ ਲਾਲ ਹੋ ਗਏ, ਆਪਾਂ ਫੇਰ ਕੁਕਿੰਗ ਸ਼ੁਰੂ ਕਰਨੀ,
ਚਿਕਨ ਇਹਦੇ ਉੱਪਰ ਫੇਰ ਰੱਖਣਾ।
ਫੇਰ ਰੱਖਾਂਗੇ।
ਤਿਆਰ ਆ।
ਲਓ ਜੀ, ਆਪਣਾ ਹੁਣ ਹੈਗਾ ਕੋਲਾ ਐਨ ਰੈਡੀ। ਹੁਣ ਆਪਾਂ ਕਰਾਂਗੇ ਚਿਕਨ ਕੁੱਕ।
ਕੱਲਾ ਕੱਲਾ ਪੀਸ ਰੱਖ ਦੇਣਾ ਉੱਪਰ।
ਹਾਂਜੀ, ਇਹ ਹੈਗਾ ਇਹ ਆ ਹੈਗੇ ਆਪਣੇ ਵੁੱਡ ਚਿਪਸ, ਇਹਨੂੰ ਆਪਾਂ ਕਰਾਂਗੇ ਸਮੋਕ ਵਾਸਤੇ ਯੂਜ਼।
ਕੀ ਚੀਜ਼ ਹੈ ਇਹ?
ਇਹ ਹੈਗੇ ਆ ਸੇਬ ਦੀ ਲੱਕੜ ਹੈ, ਇਹ ਇਹਨੂੰ ਆਪਾਂ ਗਿੱਲੀ ਕਰਕੇ ਰੱਖਿਆ ਤੇ ਹੁਣ ਜਦੋਂ ਆਪਾਂ ਇਹਨੂੰ ਪਾਵਾਂਗੇ ਤਾਂ ਧੂੰਆਂ ਨਿਕਲੂਗਾ ਤੇ ਸਮੋਕੀ ਚਿਕਨ ਬਣੂ,
ਹਾਂ, ਕਾਹਦੇ ਵਾਸਤੇ? ਅੱਛਾ, ਉਹਦੇ ਨਾਲ ਉਹਦਾ ਟੇਸਟ।
ਟੇਸਟ ਵਧੂਗਾ ਹੋਰ।
ਠੀਕ ਹੈ।
ਤੇ ਹੁਣ ਆਪਾਂ ਇਹਦੇ ਤੇ ਥੋੜਾ ਜਿਹਾ ਲੂਣ ਪਾਵਾਂਗੇ। ਲੂਣ ਪਹਿਲਾਂ ਵੀ ਲਾਇਆ ਸੀ, ਹੁਣ ਥੋੜਾ ਜਿਹਾ ਲਾਵਾਂਗੇ ਬਸ।
ਲੋੜ ਅਨੁਸਾਰ।
ਹਾਂਜੀ, ਅੱਧਾ ਤਾਂ ਹੋ ਗਿਆ ਹੁਣ।
ਜਾਣੀ ਕਿ ਹੁਣ ਦਸ ਕੁ ਮਿੰਟ ਹੋਰ ਲੱਗਣਗੇ ਨਾ?
ਹਾਂ ਹਾਂ, ਤਿਆਰ ਆ। ਜੇ ਆਪਾਂ ਚੈੱਕ ਕਰ ਲੈਣਾ ਇਸ ਤਰ੍ਹਾਂ ਕਰਕੇ, ਜੇ ਤਾਂ ਅੰਦਰੋਂ ਪੂਰਾ ਚਿੱਟਾ ਹੈ ਤਾਂ ਇਹਦਾ ਮਤਲਬ ਕੁੱਕ ਹੈ।
ਓਕੇ।